ਸਤਿ ਸ਼੍ਰੀ ਅਕਾਲ ਜੀ, stories classic ਵਿੱਚ ਸਵਾਗਤ ਹੈ ਦੋਸਤੋ। ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਲਈ ਨਵੀਂ ਕਹਾਣੀ। ਉਮੀਦ ਕਰਦੇ ਹਾਂ ਤੁਸੀਂ ਪਸੰਦ ਜ਼ਰੂਰ ਕਰੋਗੇ। ਮੇਰੀ ਮਾਂ ਰੋਜ਼ ਮੈਨੂੰ ਇੱਕ ਕੌੜਾ ਸ਼ਰਬਤ ਪਿਆਉਂਦੀ ਅਤੇ ਕਹਿੰਦੀ, ਇਹ ਸ਼ਰਬਤ ਪੀ ਲੈ, ਨਹੀਂ ਤਾਂ ਮੈਂ ਮਰ ਜਾਵਾਂਗੀ। ਇੱਕ ਦਿਨ ਮੈਂ ਉਹ ਸ਼ਰਬਤ ਪੀਣ ਤੋਂ ਮਨ੍ਹਾ ਕਰ ਦਿੱਤਾ ਅਤੇ ਅਗਲੇ ਹੀ ਦਿਨ ਮੇਰੀ ਮਾਂ ਇਸ ਦੁਨੀਆ ਨੂੰ ਛੱਡ ਕੇ ਚਲੀ ਗਈ। ਫਿਰ ਇੱਕ ਦਿਨ ਮੈਨੂੰ ਉਸ ਸ਼ਰਬਤ ਦਾ ਰਾਜ਼ ਪਤਾ ਲੱਗਿਆ ਤਾਂ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ, ਕਿਉਂਕਿ ਉਹ ਸ਼ਰਬਤ ਨਹੀਂ, ਉਹ ਤਾਂ। ਮੇਰਾ ਨਾਮ ਰੋਹਿਤ ਹੈ। ਇਹ ਗੱਲ ਉਸ ਸਮੇਂ ਦੀ ਹੈ ਜਦੋਂ ਮੇਰੀ ਉਮਰ 17 ਸਾਲ ਦੀ ਸੀ ਅਤੇ ਅਸੀਂ ਇਕੱਠੇ ਜੁਆਇੰਟ ਫੈਮਿਲੀ ਵਿੱਚ ਰਹਿੰਦੇ ਸੀ। ਮੇਰੇ ਪਾਪਾ ਦੇ ਚਾਰ ਭਰਾ ਸਨ ਅਤੇ ਮੇਰੇ ਪਾਪਾ ਸਭ ਤੋਂ ਛੋਟੇ ਸੀ। ਉਹਨਾਂ ਸਾਰਿਆਂ ਦੇ ਬੱਚੇ ਜਵਾਨ ਹੋ ਚੁੱਕੇ ਸਨ ਅਤੇ ਸਾਰੇ ਆਪਣੇ ਆਪਣੇ ਘਰਾਂ ਵਿੱਚ ਖੁਸ਼ ਰਹਿੰਦੇ ਸੀ। ਮੇਰੇ ਪਾਪਾ ਦੇ ਸਾਰੇ ਭਰਾਵਾਂ ਦੇ ਬੇਟੀਆਂ ਹੀ ਸਨ ਅਤੇ ਇੱਕ ਮੈਂ ਹੀ ਖਾਨਦਾਨ ਦਾ ਇਕਲੌਤਾ ਬੇਟਾ ਸੀ। ਇਸੇ ਵਜ੍ਹਾ ਕਰਕੇ ਮੈਂ ਸਾਰਿਆਂ ਦਾ ਲਾਡਲਾ ਸੀ। ਖਾਨਦਾਨ ਦਾ ਇਕਲੌਤਾ ਬੇਟਾ ਹੋਣ ਕਰਕੇ ਸਾਰੇ ਮੈਨੂੰ ਬਹੁਤ ਪਿਆਰ ਕਰਦੇ ਸੀ ਅਤੇ ਸਾਰੇ ਮੇਰੇ ਨਖਰੇ ਚੁੱਕਦੇ। ਮੇਰੇ ਸਾਰੇ ਹੀ ਚਾਚੇ ਤਾਏ ਮੈਨੂੰ ਬਹੁਤ ਪਿਆਰ ਕਰਦੇ ਸੀ, ਜਿਵੇਂ ਮੈਂ ਉਹਨਾਂ ਦਾ ਹੀ ਸਕਾ ਬੇਟਾ ਹੋਵਾਂ। ਮੇਰੇ ਮੂੰਹ ਵਿੱਚੋਂ ਨਿਕਲੀ ਖੁਆਇਸ਼ 2 ਮਿੰਟ ਵਿੱਚ ਪੂਰੀ ਕਰ ਦਿੱਤੀ ਜਾਂਦੀ ਸੀ। ਪਰ ਉਸ ਘਰ ਵਿੱਚ ਇੱਕ ਇਨਸਾਨ ਅਜਿਹਾ ਸੀ ਜਿਸ ਨੇ ਮੇਰੇ ਨਾਲ ਲਾਡ ਤਾਂ ਕੀਤਾ, ਪਰ ਮੇਰੇ ਨਾਲ ਕਦੇ ਪਿਆਰ ਨਾਲ ਗੱਲ ਤੱਕ ਨਹੀਂ ਕੀਤੀ ਸੀ, ਜਿਸ ਨੇ ਕਦੇ ਵੀ ਮੈਨੂੰ ਪਿਆਰ ਭਰੀਆਂ ਨਜ਼ਰਾਂ ਨਾਲ ਨਹੀਂ ਦੇਖਿਆ ਸੀ, ਜੋ ਮੇਰਾ ਇੰਨਾ ਖਿਆਲ ਵੀ ਨਹੀਂ ਰੱਖਦੀ ਸੀ ਜਿੰਨਾ ਖਿਆਲ ਰੱਖਣਾ ਮੇਰੇ ਲਈ ਉਸ ਦਾ ਹੱਕ ਬਣਦਾ ਸੀ। ਉਸ ਨੇ ਕਦੇ ਵੀ ਮੇਰੀ ਹਿੰਮਤ ਤੱਕ ਨਹੀਂ ਵਧਾਈ, ਕਦੇ ਵੀ ਮੈਨੂੰ ਨਹੀਂ ਕਿਹਾ ਕਿ ਮੈਂ ਉਸ ਦੇ ਲਈ ਬਹੁਤ ਖਾਸ ਹਾਂ। ਅਤੇ ਉਹ ਸੀ ਮੇਰੀ ਮਾਂ। ਮੇਰੀ ਮਾਂ ਮੇਰੇ ਨਾਲ ਸੌਤੇਲੇ ਬੇਟੇ ਦੀ ਤਰ੍ਹਾਂ ਸਲੂਕ ਕਰਦੀ ਸੀ। ਮੈਂ ਪੜ੍ਹਾਈ ਵਿੱਚ ਬਹੁਤ ਵਧੀਆ ਸੀ ਅਤੇ ਹਰ ਵਾਰ ਫਸਟ ਆਉਂਦਾ ਸੀ। ਫਿਰ ਵੀ ਮੇਰੀ ਮਾਂ ਨੇ ਕਦੇ ਮੇਰੀ ਤਾਰੀਫ ਨਹੀਂ ਕੀਤੀ ਸੀ। ਕੋਈ ਵੀ ਚੰਗਾ ਕੰਮ ਕਰਦਾ ਤਾਂ ਵੀ ਉਹ ਮੇਰੇ ਨਾਲ ਗੁੱਸੇ ਹੀ ਹੁੰਦੀ ਸੀ। ਪਾਪਾ ਵੀ ਅਕਸਰ ਹੀ ਉਸ ਨੂੰ ਸਮਝਾਉਂਦੇ ਸੀ ਕਿ ਤੂੰ ਅਜਿਹਾ ਕਿਉਂ ਕਰਦੀ ਹੈ। ਸਾਰੇ ਰਿਸ਼ਤੇਦਾਰ ਵੀ ਕਹਿੰਦੇ ਕਿ ਇਸ ਔਰਤ ਨੂੰ ਆਪਣੇ ਬੇਟੇ ਦੀ ਬਿਲਕੁਲ ਵੀ ਕਦਰ ਨਹੀਂ ਹੈ। ਇੱਕ ਦਿਨ ਮੇਰੀ ਮਾਂ ਨੇ ਤੰਗ ਆ ਕੇ ਸਾਰਿਆਂ ਦੇ ਸਾਹਮਣੇ ਕਹਿ ਦਿੱਤਾ ਕਿ ਹਾਂ, ਮੈਂ ਇੱਕ ਬੇਟੇ ਦੀ ਮਾਂ ਹਾਂ ਤਾਂ ਕੀ ਕਰਾਂ, ਇਸ ਵਿੱਚ ਕਿਹੜੀ ਵੱਡੀ ਗੱਲ ਹੈ? ਤੁਹਾਡੇ ਸਾਰਿਆਂ ਦੇ ਘਰ ਸਿਰਫ ਬੇਟੀਆਂ ਹਨ, ਇਸ ਲਈ ਤੁਹਾਡੇ ਲਈ ਇਹ ਵੱਡੀ ਗੱਲ ਹੋਵੇਗੀ, ਪਰ ਮੇਰੇ ਲਈ ਇਹ ਕੋਈ ਵੱਡੀ ਗੱਲ ਨਹੀਂ ਹੈ। ਜੇਕਰ ਤੁਹਾਨੂੰ ਇਹ ਸਾਰਿਆਂ ਨੂੰ ਇੰਨਾ ਹੀ ਲਾਡਲਾ ਹੈ ਤਾਂ ਤੁਸੀਂ ਕਰ ਲਿਆ ਕਰੋ ਇਸ ਦੀ ਫਿਕਰ, ਉਠਾਇਆ ਕਰੋ ਇਸ ਦੇ ਨਖਰੇ, ਪਰ ਮੈਨੂੰ ਮੇਰੇ ਹਾਲ 'ਤੇ ਛੱਡ ਦਿਓ। ਮੈਂ ਅੱਜ ਤੱਕ ਆਪਣੀ ਮਾਂ ਨਾਲ ਕਦੇ ਕੋਈ ਬਦਤਮੀਜ਼ੀ ਨਹੀਂ ਕੀਤੀ ਸੀ। ਉਸ ਦੇ ਹੁਕਮ ਦੇ ਖਿਲਾਫ ਜਾ ਕੇ ਕਦੇ ਵੀ ਕੋਈ ਕੰਮ ਨਹੀਂ ਕੀਤਾ ਸੀ। ਫਿਰ ਵੀ ਉਸ ਦਾ ਰਵੱਈਆ ਮੇਰੇ ਨਾਲ ਅਜਿਹਾ ਕਿਉਂ ਸੀ? ਮੇਰੀ ਸਮਝ ਵਿੱਚ ਇਹ ਗੱਲ ਬਿਲਕੁਲ ਵੀ ਨਹੀਂ ਆ ਰਹੀ ਸੀ। ਮੈਨੂੰ ਇਹ ਵੀ ਪਤਾ ਲੱਗਿਆ ਕਿ ਇੱਕ ਵਾਰ ਮੇਰੇ ਪਾਪਾ ਨੇ ਮੇਰੀ ਮਾਂ ਤੋਂ ਜ਼ਬਰਦਸਤੀ ਤਲਾਕ ਵੀ ਲੈ ਲਿਆ ਸੀ।
ਪਰ ਫਿਰ ਉਹਨਾਂ ਨੇ ਦੁਬਾਰਾ ਵਿਆਹ ਕਰਵਾ ਲਿਆ ਸੀ। ਮਾਂ ਨੇ ਮੈਨੂੰ ਇਸ ਗੱਲ ਦੀ ਵਜ੍ਹਾ ਵੀ ਨਹੀਂ ਦੱਸੀ। ਉਹ ਮੇਰੇ ਨਾਲ ਆਪਣਾ ਕੋਈ ਵੀ ਦੁੱਖ-ਸੁੱਖ ਨਹੀਂ ਵੰਡਦੀ ਸੀ, ਪਰ ਮੇਰੀ ਤਾਂ ਮਾਂ ਸੀ, ਮੈਂ ਫਿਰ ਵੀ ਉਸ ਨੂੰ ਪਿਆਰ ਕਰਦਾ ਸੀ। ਮੇਰੀ ਇੱਕ ਤਾਈ ਸੀ, ਉਸ ਦਾ ਰਵੱਈਆ ਵੀ ਸਾਰਿਆਂ ਦੇ ਨਾਲ ਬਹੁਤ ਬੁਰਾ ਸੀ, ਪਰ ਉਹ ਤਾਂ ਸਾਰਿਆਂ ਦੇ ਨਾਲ ਹੀ ਇੱਦਾਂ ਸੀ ਅਤੇ ਅਸੀਂ ਜਾਣਦੇ ਸੀ ਕਿ ਉਹ ਅਜਿਹੀ ਹੀ ਹੈ। ਪਰ ਮੇਰੀ ਮਾਂ, ਜੋ ਮੇਰੇ ਚਾਚੇ ਤਾਏ ਦੀਆਂ ਕੁੜੀਆਂ ਸਨ, ਉਹਨਾਂ ਨਾਲ ਬਹੁਤ ਚੰਗੀ ਤਰ੍ਹਾਂ ਪੇਸ਼ ਆਉਂਦੀ ਸੀ ਅਤੇ ਮੈਂ ਉਹਨਾਂ ਦਾ ਸਕਾ ਬੇਟਾ ਸੀ, ਪਰ ਉਹ ਮੈਨੂੰ ਪਿਆਰ ਨਹੀਂ ਕਰਦੀ ਸੀ। ਮੈਂ ਉਸ ਦੇ ਪਿਆਰ ਲਈ ਤਰਸਦਾ ਸੀ। ਇਸ ਤੋਂ ਇਲਾਵਾ ਹਰ ਰਾਤ ਮੇਰੀ ਮਾਂ ਮੈਨੂੰ ਇੱਕ ਜ਼ਹਿਰ ਵਰਗਾ ਕੌੜਾ ਸ਼ਰਬਤ ਪਿਆਉਂਦੀ ਸੀ। ਇਹ ਕੰਮ ਉਹ ਮੇਰੇ ਬਚਪਨ ਤੋਂ ਹੀ ਕਰ ਰਹੀ ਸੀ। ਉਸਨੇ ਇੱਕ ਵੀ ਦਿਨ ਨਾਗਾ ਨਹੀਂ ਪਾਇਆ। ਪਹਿਲਾਂ ਮੈਂ ਛੋਟਾ ਸੀ, ਉਸ ਦੀ ਗੱਲ ਮੰਨ ਲੈਂਦਾ ਸੀ, ਪਰ ਮੈਨੂੰ ਉਸ ਦਾ ਇਹ ਰਵੱਈਆ ਬਿਲਕੁਲ ਵੀ ਸਮਝ ਨਹੀਂ ਆਉਂਦਾ ਸੀ ਕਿ ਆਖਿਰ ਉਹ ਮੈਨੂੰ ਸ਼ਰਬਤ ਕਿਉਂ ਪਿਆਉਂਦੀ ਸੀ। ਬਸ ਇੱਕ ਇਹੀ ਕੰਮ ਸੀ ਜੋ ਉਹ ਮੇਰੇ ਲਈ ਕਰਦੀ ਸੀ। ਉਹ ਰਾਤ ਨੂੰ ਮੇਰੇ ਕਮਰੇ ਵਿੱਚ ਮੇਰੇ ਲਈ ਉਹ ਸ਼ਰਬਤ ਲੈ ਕੇ ਆਉਂਦੀ ਹੁੰਦੀ ਸੀ ਅਤੇ ਉਸ ਵਕਤ ਉਹ ਮੇਰੇ ਕੋਲ ਹੀ ਬੈਠੀ ਰਹਿੰਦੀ, ਜਦੋਂ ਤੱਕ ਕਿ ਮੈਂ ਉਸ ਸ਼ਰਬਤ ਨੂੰ ਪੀ ਨਹੀਂ ਲੈਂਦਾ ਸੀ। ਇੱਕ ਦਿਨ ਉਹ ਸ਼ਰਬਤ ਪੀਣ ਨਾਲ ਮੇਰੀ ਤਬੀਅਤ ਬਹੁਤ ਖਰਾਬ ਹੋ ਗਈ ਅਤੇ ਰਾਤ ਨੂੰ ਮੇਰੇ ਪੇਟ ਵਿੱਚ ਬਹੁਤ ਜ਼ਿਆਦਾ ਦਰਦ ਹੋਇਆ। ਸਾਰੇ ਘਰ ਵਾਲੇ ਬਹੁਤ ਪਰੇਸ਼ਾਨ ਹੋ ਗਏ ਅਤੇ ਮੈਨੂੰ ਰਾਤ ਨੂੰ ਹੀ ਡਾਕਟਰ ਦੇ ਕੋਲ ਲੈ ਗਏ। ਡਾਕਟਰ ਨੇ ਕਿਹਾ ਕਿ ਤੁਸੀਂ ਜੋ ਵੀ ਪੀ ਰਹੇ ਹੋ, ਉਸ ਨੂੰ ਪੀਣਾ ਬੰਦ ਕਰ ਦਿਓ। ਫਿਰ ਅਗਲੀ ਹੀ ਰਾਤ ਮੈਂ ਆਪਣੀ ਮਾਂ ਨੂੰ ਉਹ ਸ਼ਰਬਤ ਪੀਣ ਤੋਂ ਮਨ੍ਹਾ ਕਰ ਦਿੱਤਾ ਅਤੇ ਆਪਣੀ ਸਿਹਤ ਬਾਰੇ ਵੀ ਦੱਸਿਆ, ਪਰ ਉਹ ਨਹੀਂ ਮੰਨੀ, ਜਿਵੇਂ ਉਸ ਨੂੰ ਮੇਰੀ ਕੋਈ ਫਿਕਰ ਹੀ ਨਹੀਂ ਸੀ। ਕੀ ਉਹ ਨਹੀਂ ਜਾਣਦੀ ਸੀ ਕਿ ਮੈਂ ਰਾਤ ਹੀ ਤਾਂ ਹਸਪਤਾਲ ਤੋਂ ਵਾਪਸ ਆਇਆ ਹਾਂ? ਇੱਥੋਂ ਤੱਕ ਕਿ ਮੈਂ ਆਪਣੀ ਮਾਂ ਨੂੰ ਸਾਫ਼-ਸਾਫ਼ ਮਨ੍ਹਾ ਕਰ ਦਿੱਤਾ ਸੀ ਕਿ ਮੈਂ ਇਸ ਤਰ੍ਹਾਂ ਦੀ ਕੋਈ ਚੀਜ਼ ਨਹੀਂ ਪੀਣੀ ਹੈ। ਉਸ ਨੂੰ ਮੇਰੀ ਜ਼ਰਾ ਵੀ ਫਿਕਰ ਨਹੀਂ ਸੀ। ਸਿਰਫ ਇੰਨੀ ਫਿਕਰ ਸੀ ਕਿ ਬਸ ਮੈਂ ਕਿਸੇ ਨਾ ਕਿਸੇ ਤਰ੍ਹਾਂ ਉਹ ਜ਼ਹਿਰ ਵਰਗਾ ਸ਼ਰਬਤ ਪੀ ਲਵਾਂ। ਅੱਜ ਪਹਿਲੀ ਵਾਰ ਮੈਂ ਉਹ ਸ਼ਰਬਤ ਪੀਣ ਤੋਂ ਮਨ੍ਹਾ ਕੀਤਾ ਸੀ। ਮੈਂ ਆਪਣੇ ਇਰਾਦੇ ਦਾ ਪੱਕਾ ਸੀ। ਉਹ ਸਮਝ ਗਈ ਸੀ ਕਿ ਸ਼ਾਇਦ ਅੱਜ ਮੈਂ ਉਸ ਦੀ ਗੱਲ ਨਹੀਂ ਮੰਨਾਂਗਾ। ਮੈਂ ਉਹ ਸ਼ਰਬਤ ਨਹੀਂ ਪੀਤਾ। ਉਹ ਮੇਰੀਆਂ ਮਿੰਨਤਾਂ ਕਰ ਰਹੀ ਸੀ। ਉਹ ਬਹੁਤ ਪਰੇਸ਼ਾਨ ਲੱਗ ਰਹੀ ਸੀ। ਅਚਾਨਕ ਉਸ ਦੇ ਮੂੰਹੋਂ ਇੱਕ ਅਜਿਹੀ ਗੱਲ ਨਿਕਲ ਗਈ ਜਿਸ ਨੇ ਮੈਨੂੰ ਹੈਰਾਨ ਕਰ ਦਿੱਤਾ। ਉਸ ਨੇ ਇੰਨਾ ਹੀ ਕਿਹਾ ਕਿ ਜੇਕਰ ਉਹ ਸ਼ਰਬਤ ਮੈਂ ਨਹੀਂ ਪੀਤਾ ਤਾਂ ਗਜ਼ਬ ਹੋ ਜਾਵੇਗਾ। ਤੂੰ ਪਲੀਜ਼ ਇਹ ਸ਼ਰਬਤ ਪੀ ਲੈ। ਜੇ ਤੂੰ ਇਹ ਸ਼ਰਬਤ ਨਾ ਪੀਤਾ ਤਾਂ ਕਿਆਮਤ ਆ ਜਾਵੇਗੀ। ਕੁਝ ਅਜਿਹਾ ਹੋ ਜਾਵੇਗਾ ਜੋ ਮੈਂ ਤੈਨੂੰ ਨਹੀਂ ਦੱਸ ਸਕਦੀ। ਬਸ ਤੂੰ ਮੇਰੀ ਗੱਲ ਮੰਨ ਲੈ। ਪਰ ਮੈਂ ਨਹੀਂ ਮੰਨਿਆ। ਉਹ ਰੋਂਦੇ ਹੋਏ ਮੇਰੇ ਕਮਰੇ ਤੋਂ ਚਲੀ ਗਈ। ਅੱਜ ਮੈਨੂੰ ਉਸਦੇ ਰੋਣ ਦੀ ਕੋਈ ਪਰਵਾਹ ਨਹੀਂ ਸੀ, ਬਲਕਿ ਮੈਂ ਤਾਂ ਇਹ ਸੋਚ ਰਿਹਾ ਸੀ ਕਿ ਮਾਂ ਨੂੰ ਆਪਣੀ ਜਿੱਦ ਬਦਲਣੀ ਪਵੇਗੀ। ਫਿਰ ਮੈਂ ਸਕੂਨ ਨਾਲ ਸੌਂ ਗਿਆ ਅਤੇ ਸੁਬਾਹ ਇੱਕ ਬੁਰੀ ਖਬਰ ਦੇ ਨਾਲ ਮੇਰੀ ਅੱਖ ਖੁੱਲ੍ਹੀ ਅਤੇ ਉਹ ਬੁਰੀ ਖਬਰ ਸੁਣ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹ ਬੁਰੀ ਖਬਰ ਇਹ ਸੀ ਕਿ ਮੇਰੀ ਮਾਂ ਹੁਣ ਇਸ ਦੁਨੀਆ ਵਿੱਚ ਨਹੀਂ ਰਹੀ।
ਉਹ ਰਾਤ ਨੂੰ ਚੰਗੀ ਭਲੀ ਠੀਕ ਠਾਕ ਸੁੱਤੀ ਸੀ ਅਤੇ ਸੁਬਾਹ ਪਤਾ ਲੱਗਿਆ ਕਿ ਰਾਤ ਨੂੰ ਉਸ ਦੀ ਮੌਤ ਹੋ ਗਈ। ਨਾ ਤਾਂ ਉਸ ਨੂੰ ਕੋਈ ਬਿਮਾਰੀ ਸੀ ਅਤੇ ਨਾ ਹੀ ਉਸ ਦੇ ਨਾਲ ਕੋਈ ਹਾਦਸਾ ਹੋਇਆ ਸੀ। ਆਖਿਰ ਅਜਿਹਾ ਕਿਵੇਂ ਹੋ ਸਕਦਾ ਹੈ? ਮੇਰੇ ਦਿਮਾਗ ਵਿੱਚ ਬਹੁਤ ਸਵਾਲ ਸਨ, ਪਰ ਸਵਾਲਾਂ ਨਾਲੋਂ ਜ਼ਿਆਦਾ ਗਮ ਸੀ ਕਿ ਮੇਰੀ ਮਾਂ ਨੇ ਮੈਨੂੰ ਕਿਹਾ ਸੀ ਕਿ ਸ਼ਰਬਤ ਨਹੀਂ ਪੀਤਾ ਤਾਂ ਕੁਝ ਹੋ ਜਾਵੇਗਾ। ਕੀ ਮੇਰੀ ਮਾਂ ਦਾ ਇਸ਼ਾਰਾ ਇਸ ਤਰਫ ਸੀ ਅਤੇ ਸ਼ਰਬਤ ਪੀਣ ਨਾਲ ਮੇਰੀ ਮਾਂ ਦੀ ਜ਼ਿੰਦਗੀ 'ਤੇ ਕੀ ਅਸਰ ਹੋ ਸਕਦਾ ਸੀ? ਇਹ ਗੱਲ ਮੇਰੀ ਸਮਝ ਤੋਂ ਬਾਹਰ ਸੀ, ਪਰ ਮੈਂ ਖੁਦ ਨੂੰ ਮੁਜਰਮ ਮਹਿਸੂਸ ਕਰ ਰਿਹਾ ਸੀ ਕਿ ਮੈਂ ਆਪਣੀ ਮਾਂ ਦੀ ਮੌਤ ਦੀ ਵਜ੍ਹਾ ਬਣਿਆ ਸੀ। ਜੇਕਰ ਮੈਂ ਉਹ ਸ਼ਰਬਤ ਪੀ ਲੈਂਦਾ ਤਾਂ ਅੱਜ ਮੇਰੀ ਮਾਂ ਜਿਉਂਦੀ ਹੁੰਦੀ। ਸਵਾਲ ਅਤੇ ਸਦਮਾ ਮਿਲ ਕੇ ਮੇਰੀ ਜਾਨ ਲੈ ਰਹੇ ਸੀ। ਮੈਂ ਇੱਕ ਦਿਮਾਗੀ ਮਰੀਜ਼ ਦੀ ਤਰ੍ਹਾਂ ਬਣ ਗਿਆ ਸੀ। ਮੈਂ ਬਹੁਤ ਰੋਇਆ। ਮੇਰੇ ਲਈ ਇਹ ਸਦਮਾ ਬਹੁਤ ਵੱਡਾ ਸੀ। ਘਰ ਵਿੱਚ ਸ਼ੋਕ ਦਾ ਮਾਹੌਲ ਸੀ। ਪਾਪਾ ਵੀ ਸਦਮੇ ਵਿੱਚ ਸੀ। ਕੁਝ ਦਿਨ ਬਾਅਦ ਮੈਂ ਆਪਣੇ ਦੋਸਤ ਦੇ ਘਰ ਚਲਾ ਗਿਆ। ਉਹ ਵੀ ਮੈਨੂੰ ਹੌਸਲਾ ਦੇ ਰਿਹਾ ਸੀ ਅਤੇ ਉੱਥੋਂ ਆਉਣ ਵਿੱਚ ਮੈਨੂੰ ਥੋੜ੍ਹੀ ਦੇਰ ਹੋ ਗਈ। ਇਹ ਪਹਿਲੀ ਵਾਰ ਸੀ ਕਿ ਮੈਂ ਆਪਣੀ ਮਾਂ ਦੀ ਮੌਤ ਤੋਂ ਬਾਅਦ ਘਰੋਂ ਨਿਕਲਿਆ ਸੀ। ਆਸਮਾਨ 'ਤੇ ਚੰਦਰਮਾ ਸੀ। ਉਸ ਦੀ ਚਾਂਦਨੀ, ਤਾਰਿਆਂ ਦੀ ਟਿਮਟਿਮਾਉਂਦੀ ਰੌਸ਼ਨੀ ਨੇ ਮਾਹੌਲ ਨੂੰ ਖੁਸ਼ਗਵਾਰ ਬਣਾਇਆ ਹੋਇਆ ਸੀ। ਰਾਤ ਨੂੰ ਸੁੰਨਸਾਨ ਰਸਤੇ ਵਿੱਚ ਸੰਨਾਟੇ ਵਿੱਚ ਇਕੱਲੇ ਤੁਰਨਾ, ਇਹ ਮੇਰਾ ਪਹਿਲਾ ਚਾਂਸ ਸੀ। ਜਦੋਂ ਦੀ ਮੇਰੀ ਮਾਂ ਇਸ ਦੁਨੀਆ ਤੋਂ ਗਈ ਸੀ, ਮੈਂ ਉਹ ਸ਼ਰਬਤ ਨਹੀਂ ਪੀਤਾ ਸੀ। ਉਦੋਂ ਤੋਂ ਹੀ ਮੇਰੇ ਸਿਰ ਵਿੱਚ ਬਹੁਤ ਦਰਦ ਰਹਿਣ ਲੱਗਿਆ ਸੀ। ਅਜਿਹਾ ਦਰਦ ਜਿਸ ਨੂੰ ਮੈਂ ਨਜ਼ਰਅੰਦਾਜ਼ ਨਹੀਂ ਕਰ ਸਕਦਾ ਸੀ। ਮੈਂ ਇੱਕ ਡਾਕਟਰ ਦੇ ਕੋਲ ਗਿਆ ਅਤੇ ਉਸਨੇ ਕਿਹਾ ਕਿ ਸ਼ਾਇਦ ਟੈਨਸ਼ਨ ਅਤੇ ਸਦਮੇ ਦੀ ਵਜ੍ਹਾ ਨਾਲ ਤੁਹਾਡੇ ਸਿਰ ਵਿੱਚ ਦਰਦ ਹੈ। ਪਰ ਮੈਂ ਜਾਣਦਾ ਸੀ ਕਿ ਅਸਲ ਵਜ੍ਹਾ ਕੀ ਹੈ। ਇਹ ਦਰਦ ਤਾਂ ਮੇਰੀ ਜਾਨ ਹੀ ਨਹੀਂ ਛੱਡ ਰਿਹਾ ਸੀ। ਘਰ ਦੇ ਹਾਲਾਤ ਵੀ ਕੁਝ ਅਜੀਬ ਹੋ ਗਏ ਸਨ। ਮੇਰੀ ਇੱਕ ਕਜ਼ਨ ਪੌੜੀਆਂ ਤੋਂ ਡਿੱਗ ਪਈ ਅਤੇ ਉਸ ਦਾ ਸਿਰ ਫਟ ਗਿਆ। ਉਹ ਬਿਸਤਰ 'ਤੇ ਪੈ ਗਈ ਕਿ ਦੂਸਰੀ ਕਜ਼ਨ ਵੀ ਬਹੁਤ ਜ਼ਿਆਦਾ ਬਿਮਾਰ ਹੋ ਗਈ। ਮੇਰੀ ਇੱਕ ਚਾਚੀ ਕਿਚਨ ਵਿੱਚ ਕੰਮ ਕਰ ਰਹੀ ਸੀ ਅਤੇ ਉਸ ਦੇ ਪੈਰਾਂ 'ਤੇ ਗਰਮ ਦੁੱਧ ਡੁੱਲ੍ਹ ਗਿਆ ਅਤੇ ਇੱਧਰ ਮੇਰੇ ਚਾਚਾ ਜੀ ਨੇ ਸਿਰਫ ਮੈਨੂੰ ਦੱਸਿਆ ਕਿ ਕਾਰੋਬਾਰ ਵਿੱਚ ਬਹੁਤ ਵੱਡਾ ਨੁਕਸਾਨ ਹੋ ਗਿਆ ਹੈ। ਹੁਣ ਕਾਰੋਬਾਰ ਵਿੱਚ ਬਹੁਤ ਹੀ ਮੁਸ਼ਕਲ ਆ ਰਹੀ ਹੈ ਅਤੇ ਮੇਰੇ ਪਾਪਾ ਤਾਂ ਉਦੋਂ ਦੇ ਹੀ ਬਿਮਾਰ ਸਨ ਜਦੋਂ ਦੀ ਮੇਰੀ ਮਾਂ ਇਸ ਦੁਨੀਆ ਤੋਂ ਗਈ ਸੀ। ਉਹ ਬਸ ਬਿਸਤਰ 'ਤੇ ਹੀ ਪਏ ਰਹਿੰਦੇ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਆਖਿਰ ਇਹ ਸਭ ਹੋ ਕੀ ਰਿਹਾ ਹੈ। ਮੇਰੇ ਸਿਰ ਦਾ ਦਰਦ ਵੀ ਨਹੀਂ ਜਾ ਰਿਹਾ ਸੀ। ਮੈਂ ਦਵਾਈਆਂ ਖਾ ਖਾ ਕੇ ਪਾਗਲ ਹੋ ਚੁੱਕਿਆ ਸੀ। ਚਾਚੇ ਨੇ ਆਪਣੇ ਕਾਰੋਬਾਰ ਦੇ ਵਿੱਚ ਨੁਕਸਾਨ ਦੀ ਗੱਲ ਮੇਰੇ ਪਾਪਾ ਨੂੰ ਨਹੀਂ ਦੱਸੀ ਅਤੇ ਮੈਨੂੰ ਵੀ ਕਿਹਾ ਕਿ ਇਹ ਗੱਲ ਘਰੇ ਨਾ ਦੱਸਣਾ, ਨਹੀਂ ਤਾਂ ਸਭ ਹੋਰ ਵੀ ਜ਼ਿਆਦਾ ਪਰੇਸ਼ਾਨ ਹੋ ਜਾਣਗੇ।
ਸਾਰੇ ਕਹਿ ਰਹੇ ਸੀ ਕਿ ਜਦੋਂ ਦੀ ਮੇਰੀ ਮਾਂ ਗਈ ਹੈ, ਉਦੋਂ ਤੋਂ ਘਰ ਦੇ ਹਾਲਾਤ ਖਰਾਬ ਹੋ ਗਏ ਹਨ, ਪਰ ਮੈਨੂੰ ਲੱਗ ਰਿਹਾ ਸੀ ਕਿ ਗੱਲ ਸਿਰਫ਼ ਇਹ ਨਹੀਂ ਹੈ, ਗੱਲ ਕੋਈ ਹੋਰ ਵੀ ਹੈ। ਫਿਰ ਮੈਨੂੰ ਮੇਰੀ ਮਾਂ ਦੀ ਗੱਲ ਯਾਦ ਆਈ ਕਿ ਜੇਕਰ ਮੈਂ ਇਹ ਸ਼ਰਬਤ ਨਾ ਪੀਤਾ ਤਾਂ ਘਰ ਵਿੱਚ ਸਭ ਕੁਝ ਖਤਮ ਹੋ ਜਾਵੇਗਾ। ਮੈਂ ਆਪਣੀ ਮਾਂ ਦੇ ਕਮਰੇ ਵਿੱਚ ਗਿਆ ਅਤੇ ਲੱਭ ਰਿਹਾ ਸੀ ਕਿ ਉਹ ਸ਼ਰਬਤ ਕਿਵੇਂ ਬਣਾਉਂਦੀ ਸੀ। ਮੈਨੂੰ ਉਸ ਦੀ ਇੱਕ ਡਾਇਰੀ ਮਿਲੀ, ਜਿਸ ਵਿੱਚ ਇੱਕ ਪੇਜ 'ਤੇ ਕੁਝ ਲਿਖਿਆ ਹੋਇਆ ਸੀ। ਉਸ ਨੂੰ ਦੇਖ ਕੇ ਮੈਂ ਹੈਰਾਨ ਰਹਿ ਗਿਆ ਤੇ ਉਸ 'ਤੇ ਸ਼ਾਇਦ ਕਿਸੇ ਦਾ ਪਤਾ ਲਿਖਿਆ ਹੋਇਆ ਸੀ, ਜਿਸ ਦੇ ਥੱਲੇ ਲਿਖਿਆ ਸੀ, ਮੁਸੀਬਤ ਵਿੱਚ ਇਸ ਨੂੰ ਮਿਲੋ। ਮੈਂ ਅਗਲੇ ਹੀ ਦਿਨ ਉੱਥੇ ਜਾਣ ਲਈ ਸੋਚ ਲਿਆ ਅਤੇ ਜਦੋਂ ਮੈਂ ਉੱਥੇ ਪਹੁੰਚਿਆ ਤਾਂ ਦੇਖ ਕੇ ਹੈਰਾਨ ਹੋ ਗਿਆ। ਉਹ ਕਿਸੇ ਬਾਬਾ ਦਾ ਘਰ ਸੀ। ਮੈਂ ਹੈਰਾਨ ਹੋਇਆ ਕਿ ਸਾਡੇ ਖਾਨਦਾਨ ਵਿੱਚ ਅਜਿਹੀਆਂ ਗੱਲਾਂ ਨੂੰ ਕੋਈ ਵੀ ਨਹੀਂ ਮੰਨਦਾ ਸੀ। ਮੈਂ ਅੰਦਰ ਗਿਆ ਅਤੇ ਆਪਣਾ ਨੰਬਰ ਆਉਣ ਦਾ ਇੰਤਜ਼ਾਰ ਕਰਨ ਲੱਗਿਆ। ਮੈਂ ਉੱਥੇ ਬੈਠੇ ਹੋਏ ਲੋਕਾਂ ਤੋਂ ਉਸ ਬਾਬੇ ਦੇ ਬਾਰੇ ਵਿੱਚ ਪੁੱਛਿਆ ਤਾਂ ਲੋਕਾਂ ਨੇ ਕਿਹਾ ਕਿ ਇਹ ਬਹੁਤ ਪਹੁੰਚੇ ਹੋਏ ਬਾਬਾ ਜੀ ਹਨ। ਮੈਂ ਕਿਹਾ, ਤੁਹਾਡੇ ਇਹ ਬਾਬਾ ਜੀ ਤੁਹਾਡੇ ਕੋਲੋਂ ਕਿੰਨੇ ਪੈਸੇ ਲੈਂਦੇ ਹਨ? ਘੱਟ ਤੋਂ ਘੱਟ 1000 ਰੁਪਏ ਤਾਂ ਲੈਂਦੇ ਹੀ ਹੋਣਗੇ। ਤਾਂ ਉਹਨਾਂ ਨੇ ਕਿਹਾ ਕਿ ਇਹ 1 ਰੁਪਇਆ ਵੀ ਨਹੀਂ ਲੈਂਦੇ। ਮੈਂ ਕਿਹਾ, ਅੱਛਾ, ਜੋ ਆਪਣੀ ਮਰਜ਼ੀ ਦੇ ਨਾਲ ਦੇ ਜਾਵੇ ਕੀ ਉਹ ਰੱਖ ਲੈਂਦੇ ਹਨ? ਤਾਂ ਉਹਨਾਂ ਨੇ ਕਿਹਾ, ਨਹੀਂ, ਇੱਥੇ ਅਜਿਹਾ ਕੋਈ ਰਿਵਾਜ਼ ਨਹੀਂ ਹੈ। ਜੇਕਰ ਫਿਰ ਵੀ ਕੋਈ ਜਿੱਦ ਕਰੇ ਕਿ ਉਹ ਕੁਝ ਦੇਣਾ ਚਾਹੁੰਦਾ ਹੈ ਤਾਂ ਬਾਬਾ ਜੀ ਉਸ ਨੂੰ ਕਹਿੰਦੇ ਹਨ ਕਿ ਉਹ ਚੀਜ਼ ਗਰੀਬਾਂ ਵਿੱਚ ਵੰਡ ਦੇ, ਉਸ ਦਾ ਤੈਨੂੰ ਫਲ ਮਿਲੂਗਾ। ਪਰ ਬਾਬਾ ਜੀ ਕਿਸੇ ਤੋਂ ਵੀ ਇੱਕ ਵੀ ਪੈਸਾ ਨਹੀਂ ਲੈਂਦੇ ਸਨ। ਇਹ ਗੱਲ ਸੁਣ ਕੇ ਮੈਂ ਹੈਰਾਨ ਹੋ ਗਿਆ, ਪਰ ਫਿਰ ਵੀ ਮੇਰਾ ਅਜਿਹੀਆਂ ਚੀਜ਼ਾਂ 'ਤੇ ਕੋਈ ਵਿਸ਼ਵਾਸ ਨਹੀਂ ਸੀ। ਜਦੋਂ ਮੈਂ ਉਸ ਬਾਬਾ ਜੀ ਦੇ ਕਮਰੇ ਦੇ ਵਿੱਚ ਦਾਖਲ ਹੋਇਆ ਤਾਂ ਉਹ ਮੈਨੂੰ ਦੇਖ ਕੇ ਹੈਰਾਨ ਹੋ ਗਿਆ। ਉਸ ਦੇ ਹੈਰਾਨ ਹੋਣ ਦਾ ਤਰੀਕਾ ਅਜਿਹਾ ਸੀ ਕਿ ਮੈਂ ਵੀ ਉਸ ਨੂੰ ਦੇਖ ਕੇ ਹੈਰਾਨ ਹੋ ਗਿਆ ਕਿ ਆਖਰ ਇਹ ਕੀ ਸੋਚ ਕੇ ਇਸ ਤਰ੍ਹਾਂ ਹੈਰਾਨ ਹੋ ਰਿਹਾ ਹੈ। ਅਤੇ ਫਿਰ ਉਸਨੇ ਇੱਕ ਬਹੁਤ ਹੀ ਅਜੀਬ ਹਰਕਤ ਕੀਤੀ। ਉਹਨਾਂ ਨੇ ਉੱਥੇ ਬੈਠੇ ਹੋਏ ਸਾਰੇ ਲੋਕਾਂ ਨੂੰ ਬਾਹਰ ਭੇਜ ਦਿੱਤਾ। ਫਿਰ ਉਸਨੇ ਮੈਨੂੰ ਅਜਿਹੀ ਗੱਲ ਆਖੀ ਕਿ ਮੈਂ ਪੂਰੀ ਤਰ੍ਹਾਂ ਹੈਰਾਨ ਰਹਿ ਗਿਆ। ਉਸਨੇ ਮੈਨੂੰ ਕਿਹਾ ਕਿ ਤੂੰ ਹਾਲੇ ਤੱਕ ਜਿਉਂਦਾ ਹੈ? ਮੈਨੂੰ ਤਾਂ ਲੱਗਿਆ ਕਿ ਤੂੰ ਮਰ ਗਿਆ ਹੋਵੇਂਗਾ। ਆਖਿਰ ਉਸਦੀ ਇਸ ਗੱਲ ਦਾ ਮਤਲਬ ਕੀ ਸੀ? ਮੈਂ ਤਾਂ ਉਸ ਨੂੰ ਪਹਿਲੀ ਵਾਰ ਦੇਖਿਆ ਸੀ ਅਤੇ ਮੈਨੂੰ ਕਿਉਂ ਮਰ ਜਾਣਾ ਚਾਹੀਦਾ ਸੀ? ਮੈਂ ਉਸ ਦੇ ਸਾਹਮਣੇ ਬੈਠਾ ਅਤੇ ਉਸ ਨੂੰ ਪੁੱਛਿਆ ਕਿ ਤੁਸੀਂ ਮੈਨੂੰ ਜਾਣਦੇ ਹੋ? ਮੈਂ ਤਾਂ ਤੁਹਾਨੂੰ ਜ਼ਿੰਦਗੀ ਵਿੱਚ ਪਹਿਲੀ ਵਾਰ ਮਿਲਿਆ ਹਾਂ, ਪਹਿਲੀ ਵਾਰ ਦੇਖ ਰਿਹਾ ਹਾਂ। ਫਿਰ ਤੁਸੀਂ ਮੈਨੂੰ ਦੇਖਦੇ ਹੀ ਇਹ ਗੱਲ ਕਿਉਂ ਕਹੀ ਅਤੇ ਤੁਸੀਂ ਸਾਰੇ ਬਾਕੀ ਲੋਕਾਂ ਨੂੰ ਬਾਹਰ ਕਿਉਂ ਭੇਜ ਦਿੱਤਾ? ਆਖਿਰ ਗੱਲ ਕੀ ਹੈ? ਮੈਂ ਕਿਹਾ, ਮੈਨੂੰ ਸੱਚ-ਸੱਚ ਦੱਸੋ। ਮੈਂ ਉਸ ਨੂੰ ਸਭ ਕੁਝ ਦੱਸ ਦਿੱਤਾ ਕਿ ਮੇਰੀ ਮਾਂ ਇਸ ਦੁਨੀਆ ਤੋਂ ਚਲੀ ਗਈ ਹੈ ਅਤੇ ਮੇਰੇ ਘਰ ਵਿੱਚ ਪਤਾ ਨਹੀਂ ਕੀ ਕੀ ਹੋ ਰਿਹਾ ਹੈ।
ਸਭ ਕੁਝ ਤਬਾਹ ਹੁੰਦਾ ਜਾ ਰਿਹਾ ਹੈ, ਕਾਰੋਬਾਰ ਵੀ ਤਬਾਹ ਹੁੰਦਾ ਜਾ ਰਿਹਾ ਹੈ। ਮੇਰੇ ਸਿਰ ਵਿੱਚ ਵੀ ਬਹੁਤ ਦਰਦ ਰਹਿੰਦਾ ਹੈ। ਫਿਰ ਉਸਨੇ ਮੈਨੂੰ ਇੱਕ ਅਜਿਹੀ ਗੱਲ ਦੱਸੀ ਜਿਸ ਨੂੰ ਸੁਣ ਕੇ ਮੇਰੇ ਹੋਸ਼ ਉੱਡ ਗਏ। ਉਸਨੇ ਕਿਹਾ ਕਿ ਤੂੰ ਆਪਣੇ ਖਾਨਦਾਨ ਵਿੱਚ ਇਕੱਲਾ ਲੜਕਾ ਹੈ, ਯਾਨੀ ਸਾਰੀ ਜਾਇਦਾਦ ਦਾ ਵਾਰਸ, ਇਸ ਲਈ ਤੇਰੇ ਦਾਦਾ ਜੀ ਨੇ ਸਭ ਕੁਝ ਤੇਰੇ ਨਾਮ ਕਰ ਦਿੱਤਾ ਸੀ। ਇਹ ਗੱਲ ਤੇਰੇ ਬਾਕੀ ਚਾਚੇ ਤਾਇਆਂ ਨੂੰ ਬਹੁਤ ਜ਼ਹਿਰ ਵਰਗੀ ਲੱਗੀ। ਤੇਰੀਆਂ ਚਾਚੀਆਂ ਨੇ ਮਿਲ ਕੇ ਤੇਰੇ ਉੱਤੇ ਬਹੁਤ ਵੱਡਾ ਕਾਲਾ ਜਾਦੂ ਕਰਵਾਇਆ ਸੀ। ਉਹ ਬਹੁਤ ਹੀ ਭਿਆਨਕ ਸੀ। ਅਸੀਂ ਵੀ ਹੈਰਾਨ ਸੀ ਕਿ ਕੋਈ ਇੰਨਾ ਪੱਥਰ ਦਿਲ ਕਿਵੇਂ ਹੋ ਸਕਦਾ ਹੈ ਕਿ ਕਿਸੇ ਦੇ ਉੱਪਰ ਅਜਿਹਾ ਜਾਦੂ ਕਰਵਾ ਸਕਦਾ ਹੈ, ਜਿਸ ਜਾਦੂ ਦੀ ਵਜ੍ਹਾ ਨਾਲ ਤੂੰ ਸਿਰਫ 2-3 ਮਹੀਨਿਆਂ ਤੱਕ ਹੀ ਜਿੰਦਾ ਰਹਿ ਸਕਦਾ ਸੀ। ਪਰ ਤੇਰੀ ਮਾਂ, ਜੋ ਇੱਕ ਬਹੁਤ ਹੀ ਚੰਗੇ ਦਿਲ ਵਾਲੀ ਔਰਤ ਸੀ, ਉਸ ਨੂੰ ਸਭ ਪਤਾ ਲੱਗ ਗਿਆ ਸੀ। ਉਸਨੇ ਤੇਰੇ ਪਾਪਾ ਨੂੰ ਵੀ ਦੱਸਿਆ ਤਾਂ ਉਹਨਾਂ ਵਿੱਚ ਝਗੜਾ ਹੋ ਗਿਆ ਅਤੇ ਤੇਰੇ ਪਾਪਾ ਨੇ ਗੁੱਸੇ ਵਿੱਚ ਆ ਕੇ ਤੇਰੀ ਮਾਂ ਨੂੰ ਤਲਾਕ ਦੇ ਦਿੱਤਾ ਸੀ। ਅਤੇ ਜਦੋਂ ਫਿਰ ਤੇਰੇ ਪਾਪਾ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਤਾਂ ਉਸਨੇ ਦੁਬਾਰਾ ਤੇਰੀ ਮਾਂ ਨਾਲ ਵਿਆਹ ਕਰ ਲਿਆ। ਇੱਕ ਦਿਨ ਤੇਰੀ ਮਾਂ ਤੇਰੇ ਪਾਪਾ ਨੂੰ ਲੈ ਕੇ ਮੇਰੇ ਕੋਲ ਆਈ। ਮੈਂ ਉਸ ਨੂੰ ਸਭ ਕੁਝ ਦੱਸਿਆ, ਪਰ ਉਸ ਨੂੰ ਫਿਰ ਵੀ ਵਿਸ਼ਵਾਸ ਨਹੀਂ ਹੋਇਆ ਅਤੇ ਫਿਰ ਤੇਰੀ ਮਾਂ ਨੇ ਮੇਰੇ ਤੋਂ ਕੋਈ ਹੱਲ ਪੁੱਛਿਆ। ਮੈਂ ਉਦੋਂ ਦਾ ਹੀ ਤੇਰੀ ਮਾਂ ਨੂੰ ਜਾਣਦਾ ਹਾਂ। ਮੈਨੂੰ ਤੇਰੀ ਮਾਂ ਦੀ ਗੱਲ ਦਾ ਯਕੀਨ ਸੀ। ਮੈਂ ਉਸ ਜਾਦੂ ਨੂੰ ਤੋੜ ਤਾਂ ਦਿੱਤਾ, ਪਰ ਉਹ ਜਾਦੂ ਬਹੁਤ ਤਾਕਤਵਰ ਸੀ। ਇਹ ਜਾਦੂ ਸਿਰਫ ਤੇਰੇ ਤੇ ਉਦੋਂ ਤੱਕ ਅਸਰ ਕਰ ਸਕਦਾ ਸੀ ਜਦੋਂ ਤੱਕ ਤੂੰ 18 ਸਾਲ ਦਾ ਨਹੀਂ ਹੋ ਜਾਂਦਾ ਸੀ, ਪਰ ਉਦੋਂ ਤੱਕ ਤੈਨੂੰ ਉਹ ਰੋਜ਼ ਮੰਤਰ ਵਾਲਾ ਜੜੀ ਬੂਟੀ ਵਾਲਾ ਸ਼ਰਬਤ ਪੀਣਾ ਸੀ। ਉਹ ਜੜੀ ਬੂਟੀ ਤੇਰੀ ਮਾਂ ਮੇਰੇ ਤੋਂ ਹੀ ਲੈ ਕੇ ਜਾਂਦੀ ਸੀ ਅਤੇ ਜਦੋਂ ਤੂੰ ਉਹ ਸ਼ਰਬਤ ਨਹੀਂ ਪੀਤਾ ਤਾਂ ਸਭ ਤੋਂ ਪਹਿਲਾਂ ਉਸ ਜਾਦੂ ਦਾ ਅਸਰ ਤੇਰੀ ਮਾਂ ਤੇ ਹੀ ਹੋਇਆ, ਕਿਉਂਕਿ ਉਹੀ ਸੀ ਜਿਸ ਦੀ ਵਜ੍ਹਾ ਨਾਲ ਜਾਦੂ ਰੁਕਿਆ ਹੋਇਆ ਸੀ ਅਤੇ ਫਿਰ ਉਸ ਤੋਂ ਬਾਅਦ ਤੇਰੇ ਤੇ ਵੀ ਹੌਲੀ-ਹੌਲੀ ਉਸ ਦਾ ਅਸਰ ਹੋਣ ਲੱਗਿਆ। ਫਿਰ ਮੈਂ ਹੈਰਾਨ ਹੁੰਦੇ ਹੋਏ ਪੁੱਛਿਆ ਕਿ ਜੇਕਰ ਇਹ ਜਾਦੂ ਮੇਰੇ ਉੱਪਰ ਮੇਰੀ ਚਾਚੀ ਨੇ ਕਰਵਾਇਆ ਹੈ ਤਾਂ ਫਿਰ ਉਹਨਾਂ ਦੇ ਉੱਪਰ ਮੁਸੀਬਤਾਂ ਕਿਉਂ ਆ ਰਹੀਆਂ ਹਨ? ਤਾਂ ਬਾਬਾ ਜੀ ਨੇ ਦੱਸਿਆ, ਕਿਉਂਕਿ ਹੁਣ ਇਹ ਜਾਦੂ ਖਤਮ ਹੋਣ ਵਾਲਾ ਹੈ, ਇਸ ਲਈ ਉਹਨਾਂ ਤੇ ਵੀ ਇਸ ਦਾ ਅਸਰ ਹੋ ਰਿਹਾ ਹੈ। ਹੁਣ ਤੇਰੇ 18 ਸਾਲ ਹੋਣ ਵਿੱਚ ਇੱਕ ਮਹੀਨਾ ਹੀ ਹੋਰ ਬਚਿਆ ਹੈ। ਬਸ ਤੂੰ ਉਹ ਸ਼ਰਬਤ ਪੀਂਦਾ ਰਹਿ ਅਤੇ ਉਸ ਤੋਂ ਬਾਅਦ ਉਸ ਜਾਦੂ ਦਾ ਅਸਰ ਖਤਮ ਹੋ ਜਾਵੇਗਾ। ਤੇਰੀ ਮਾਂ ਤਾਂ ਹੁਣ ਵਾਪਸ ਨਹੀਂ ਆ ਸਕਦੀ, ਪਰ ਸ਼ਾਇਦ ਤੇਰੀ ਜਾਨ ਬਚ ਜਾਵੇਗੀ। ਉਹ ਇਸ ਲਈ ਹੀ ਤੇਰੇ ਤੇ ਸਖਤੀ ਕਰਦੀ ਸੀ ਤਾਂ ਕਿ ਤੂੰ ਉਸ ਤੋਂ ਡਰ ਕੇ ਰਹੇ ਅਤੇ ਉਸ ਦੀ ਗੱਲ ਮੰਨੇ, ਵਰਨਾ ਉਹ ਤੈਨੂੰ ਇੰਨਾ ਕੌੜਾ ਸ਼ਰਬਤ ਪੀਣ ਲਈ ਮਜਬੂਰ ਕਿਉਂ ਕਰਦੀ? ਫਿਰ ਜਦੋਂ ਮੈਂ ਉੱਥੋਂ ਵਾਪਸ ਆਇਆ ਤਾਂ ਮੈਂ ਬਹੁਤ ਦੁਖੀ ਸੀ, ਕਿਉਂਕਿ ਮੈਂ ਆਪਣੀ ਜਿੱਦ ਦੇ ਕਾਰਨ ਆਪਣੀ ਮਾਂ ਨੂੰ ਖੋ ਦਿੱਤਾ ਸੀ। ਇੱਕ ਵਾਰ ਵੀ ਨਹੀਂ ਸੋਚਿਆ ਕਿ ਮਾਂ ਤਾਂ ਮਾਂ ਹੁੰਦੀ ਹੈ, ਉਸ ਦਾ ਪਿਆਰ ਕਦੇ ਘੱਟ ਨਹੀਂ ਹੋ ਸਕਦਾ। ਫਿਰ ਮੈਂ ਆਪਣੇ ਪਾਪਾ ਨੂੰ ਇਹ ਸਭ ਕੁਝ ਦੱਸਿਆ, ਪਰ ਮੇਰੇ ਪਾਪਾ ਅਜੇ ਵੀ ਇਸ ਗੱਲ ਨੂੰ ਮੰਨਣ ਲਈ ਤਿਆਰ ਨਹੀਂ ਸੀ ਕਿ ਉਹਨਾਂ ਦਾ ਖਾਨਦਾਨ ਅਜਿਹਾ ਵੀ ਕਰ ਸਕਦਾ ਹੈ। ਉਸ ਦਾ ਕਹਿਣਾ ਸੀ ਕਿ ਓਨਾ ਪਿਆਰ ਤਾਂ ਤੈਨੂੰ ਮੈਂ ਨਹੀਂ ਕੀਤਾ ਜਿੰਨਾ ਪਿਆਰ ਮੇਰੇ ਭਰਾ ਅਤੇ ਭਾਬੀਆਂ ਨੇ ਤੈਨੂੰ ਕੀਤਾ ਹੈ। ਅਤੇ ਮੇਰਾ ਉਸ ਦੇ ਲਈ ਬਸ ਇਹੀ ਜਵਾਬ ਸੀ ਕਿ ਉਹਨਾਂ ਦੇ ਪਿਆਰ ਦੇ ਪਿੱਛੇ ਅਸਲ ਵਿੱਚ ਉਹਨਾਂ ਦਾ ਇੱਕ ਮਕਸਦ ਛੁਪਿਆ ਹੋਇਆ ਸੀ।
ਤੁਸੀਂ ਮੇਰੀ ਮਾਂ ਦੀ ਗੱਲ ਨਹੀਂ ਮੰਨੀ, ਇੱਥੋਂ ਤੱਕ ਕਿ ਇੱਕ ਵਾਰ ਉਸ ਨੂੰ ਤਲਾਕ ਵੀ ਦੇ ਦਿੱਤਾ ਸੀ, ਸਿਰਫ ਆਪਣੇ ਖਾਨਦਾਨ ਵਾਲਿਆਂ ਲਈ। ਤੁਸੀਂ ਮੇਰੀ ਗੱਲ ਸਮਝ ਕਿਉਂ ਨਹੀਂ ਰਹੇ ਕਿ ਮੇਰੀ ਮਾਂ ਸੱਚ ਕਹਿ ਰਹੀ ਸੀ? ਮੈਂ ਵੀ ਉਹਨਾਂ ਸਾਰੀਆਂ ਚੀਜ਼ਾਂ ਨੂੰ ਮਹਿਸੂਸ ਕੀਤਾ ਹੈ। ਮੈਂ ਕੋਈ ਛੋਟਾ ਬੱਚਾ ਨਹੀਂ ਹਾਂ। ਮੇਰੇ ਪਾਪਾ ਨੇ ਮੇਰੀ ਕੋਈ ਵੀ ਗੱਲ ਨਾ ਮੰਨੀ। ਫਿਰ ਮੈਂ ਆਪਣੀ ਮਾਂ ਦੀ ਉਹ ਡਾਇਰੀ ਪਾਪਾ ਦੇ ਕੋਲ ਰੱਖ ਦਿੱਤੀ ਅਤੇ ਉਸ ਵਿੱਚ ਇਹ ਵੀ ਲਿਖਿਆ ਸੀ ਕਿ ਤੇਰੇ ਪਾਪਾ ਇਹ ਗੱਲ ਨਹੀਂ ਮੰਨਣਗੇ ਕਿਉਂਕਿ ਉਹ ਅਜੇ ਵੀ ਇਸ ਜਾਦੂ ਦੇ ਅਸਰ ਵਿੱਚ ਹਨ। ਇਸ ਲਈ ਮੈਂ ਆਪਣੇ ਪਾਪਾ ਨੂੰ ਉਸ ਦੇ ਹਾਲ 'ਤੇ ਛੱਡ ਦਿੱਤਾ ਅਤੇ ਘਰ ਵਿੱਚ ਬੈਠ ਕੇ ਹੀ ਮੈਂ ਆਪਣੇ ਲਈ ਖੁਦ ਹੀ ਸ਼ਰਬਤ ਬਣਾਉਣ ਲੱਗਿਆ ਅਤੇ ਮੈਂ ਫਿਰ ਇਹ ਵੀ ਸੋਚਣ ਲੱਗਿਆ ਕਿ ਇਹ ਸ਼ਰਬਤ ਬਣਾਉਣ 'ਤੇ ਕਿੰਨੀ ਮਿਹਨਤ ਲੱਗਦੀ ਹੈ ਅਤੇ ਇਹ ਕੰਮ ਛੁਪਾ ਕੇ ਵੀ ਕਰਨਾ ਪੈਂਦਾ ਹੈ। ਮੇਰੀ ਮਾਂ ਨੇ ਮੇਰੀ ਜਾਨ ਬਚਾਉਣ ਦੀ ਖਾਤਰ ਕੀ ਕੁਝ ਨਹੀਂ ਕੀਤਾ ਅਤੇ ਮੈਂ ਜਾਂਦੇ ਜਾਂਦੇ ਵੀ ਉਸ ਨਾਲ ਬਦਤਮੀਜ਼ੀ ਕਰ ਦਿੱਤੀ। ਹੁਣ ਇਹ ਪਛਤਾਵਾ ਮੈਨੂੰ ਸਾਰੀ ਜ਼ਿੰਦਗੀ ਰਹੂਗਾ। ਫਿਰ ਮੈਂ ਉਹ ਸ਼ਰਬਤ ਪੂਰੇ ਇੱਕ ਮਹੀਨੇ ਤੱਕ ਪੀਤਾ ਅਤੇ 18 ਸਾਲ ਦਾ ਹੋਣ ਤੋਂ ਬਾਅਦ ਮੈਂ ਸ਼ਹਿਰ ਚਲਾ ਗਿਆ। ਜਾਣ ਤੋਂ ਪਹਿਲਾਂ ਮੈਂ ਆਪਣੇ ਸਾਰੇ ਘਰ ਵਾਲਿਆਂ ਨੂੰ ਕਿਹਾ ਕਿ ਮੈਂ ਤੁਹਾਡੇ ਝੂਠੇ ਪਿਆਰ ਨੂੰ ਸੱਚਾ ਪਿਆਰ ਸਮਝਦਾ ਰਿਹਾ। ਤੁਸੀਂ ਸਾਰਿਆਂ ਨੇ ਮੇਰੇ ਨਾਲ ਜੋ ਕੀਤਾ ਹੈ, ਤੁਹਾਡਾ ਮਕਸਦ ਨਾਕਾਮ ਹੋ ਗਿਆ, ਸਿਰਫ ਮੇਰੀ ਮਾਂ ਦੀ ਵਜ੍ਹਾ ਨਾਲ। ਮੇਰੀ ਮਾਂ ਵਾਪਸ ਨਹੀਂ ਆ ਸਕਦੀ, ਪਰ ਮੈਂ ਤੁਹਾਨੂੰ ਸਾਰਿਆਂ ਨੂੰ ਕਦੇ ਮਾਫ਼ ਨਹੀਂ ਕਰਾਂਗਾ। ਮੈਂ ਉਹ ਘਰ ਛੱਡ ਦਿੱਤਾ ਅਤੇ ਸ਼ਹਿਰ ਵਿੱਚ ਰਹਿਣ ਲੱਗਿਆ। ਬਹੁਤ ਮਿਹਨਤ ਕੀਤੀ, ਪੜ੍ਹਾਈ ਕੀਤੀ ਅਤੇ ਆਪਣਾ ਘਰ ਬਣਾਇਆ ਅਤੇ ਫਿਰ ਮੈਂ ਆਪਣੀ ਮਾਂ ਦੇ ਨਾਮ 'ਤੇ ਇੱਕ ਹੋਟਲ ਬਣਾਇਆ। ਇਸ ਗੱਲ ਦਾ ਮੈਨੂੰ ਬਹੁਤ ਦੁੱਖ ਸੀ ਕਿ ਮੇਰੇ ਪਾਪਾ ਮੇਰੇ ਨਾਲ ਨਹੀਂ ਆਏ। ਇੱਕ ਦਿਨ ਮੈਂ ਆਪਣੇ ਪਾਪਾ ਨੂੰ ਆਪਣੇ ਘਰ ਦੇ ਬਾਹਰ ਖੜ੍ਹੇ ਦੇਖਿਆ। ਮੈਨੂੰ ਬਹੁਤ ਖੁਸ਼ੀ ਹੋਈ। ਉਹ ਮੇਰੇ ਸਾਹਮਣੇ ਹੱਥ ਜੋੜਨ ਲੱਗੇ ਅਤੇ ਕਹਿਣ ਲੱਗੇ ਕਿ ਬੇਟਾ, ਤੂੰ ਸੱਚ ਕਹਿੰਦਾ ਸੀ, ਤੇਰੀ ਮਾਂ ਵੀ ਸੱਚ ਕਹਿੰਦੀ ਸੀ। ਮੈਂ ਹੀ ਬਦਨਸੀਬ ਸੀ। ਹੁਣ ਮੈਂ ਤੇਰੇ ਨਾਲ ਹੀ ਰਹੂੰਗਾ ਅਤੇ ਤੇਰਾ ਸਾਥ ਦੇਵਾਂਗਾ। ਮੇਰੇ ਪਾਪਾ ਨੇ ਮੈਨੂੰ ਇਹ ਵੀ ਦੱਸਿਆ ਕਿ ਮੇਰੇ ਚਲੇ ਜਾਣ ਤੋਂ ਬਾਅਦ ਉਸ ਘਰ ਵਿੱਚ ਬਹੁਤ ਮੁਸੀਬਤਾਂ ਆਈਆਂ। ਸ਼ਾਇਦ ਉਹਨਾਂ ਨੂੰ ਉਹਨਾਂ ਦੇ ਕਰਮਾਂ ਦੀ ਸਜ਼ਾ ਮਿਲ ਰਹੀ ਸੀ। ਮੈਂ ਅਤੇ ਮੇਰੇ ਪਾਪਾ ਨੇ ਆਪਣੇ ਖਾਨਦਾਨੀ ਹਿੱਸੇ ਅਤੇ ਦੌਲਤ ਦੇ ਬਾਰੇ ਵਿੱਚ ਕੋਈ ਗੱਲ ਨਾ ਕੀਤੀ। ਮੇਰੇ ਪਾਪਾ ਨੂੰ ਵੀ ਹੁਣ ਦੌਲਤ ਨਾਲ ਕੋਈ ਮਤਲਬ ਨਹੀਂ ਸੀ ਅਤੇ ਮੈਨੂੰ ਵੀ ਕੋਈ ਦੌਲਤ ਨਹੀਂ ਚਾਹੀਦੀ ਸੀ। ਮੇਰੀ ਖਾਨਦਾਨੀ ਦੌਲਤ, ਜਿਸ ਨੇ ਮੇਰੇ ਆਪਣਿਆਂ ਨੂੰ ਹੀ ਮੇਰਾ ਦੁਸ਼ਮਣ ਬਣਾ ਦਿੱਤਾ। ਮੈਂ ਖੁਦ ਨੂੰ ਬਹੁਤ ਖੁਸ਼ਨਸੀਬ ਸਮਝਦਾ ਸੀ, ਪਰ ਮੈਨੂੰ ਨਹੀਂ ਪਤਾ ਸੀ ਕਿ ਮੇਰੇ ਘਰ ਵਾਲਿਆਂ ਦੇ ਪਿਆਰ ਦੇ ਪਿੱਛੇ ਇੰਨੀ ਜ਼ਿਆਦਾ ਨਫ਼ਰਤ ਭਰੀ ਹੋਈ ਹੈ। ਮੈਂ ਸਲਾਮ ਕਰਦਾ ਹਾਂ ਆਪਣੀ ਮਾਂ ਨੂੰ, ਜਿਸ ਨੇ ਸਾਰੀ ਜ਼ਿੰਦਗੀ ਇਹ ਰਾਜ ਆਪਣੇ ਦਿਲ ਵਿੱਚ ਛੁਪਾ ਕੇ ਰੱਖਿਆ, ਸਿਰਫ ਇਸ ਲਈ ਕਿ ਉਹ ਮੇਰੀ ਜਾਨ ਬਚਾ ਸਕੇ, ਅਤੇ ਇੱਦਾਂ ਹੀ ਉਹ ਇਸ ਦੁਨੀਆ ਤੋਂ ਚਲੀ ਗਈ। ਦੋਸਤੋ, ਇਹ ਅੱਜ ਦੇ ਜ਼ਮਾਨੇ ਦੀ ਸੱਚਾਈ ਹੈ ਕਿ ਇੱਕ ਦੂਜੇ ਨਾਲ ਜਲਨ ਕਰਕੇ ਨਾ ਜਾਣੇ ਕਿਉਂ ਲੋਕ ਤਾਂਤਰਿਕਾਂ ਬਾਬਿਆਂ ਦੇ ਚੱਕਰਾਂ ਵਿੱਚ ਪੈ ਜਾਂਦੇ ਹਨ। ਕੀ ਕਿਸੇ ਨੂੰ ਨੁਕਸਾਨ ਪਹੁੰਚਾ ਕੇ ਕੋਈ ਸੁਖੀ ਰਹਿ ਸਕਦਾ ਹੈ? ਆਖਿਰ ਉਸ ਰੱਬ ਦੀ ਅਦਾਲਤ ਵਿੱਚ ਤਾਂ ਇਨਸਾਫ ਹੋਣਾ ਹੀ ਹੈ। ਲੋਕ ਕਿਉਂ ਭੁੱਲ ਜਾਂਦੇ ਹਨ ਕਿ ਜਦੋਂ ਉੱਪਰ ਵਾਲਾ ਇਨਸਾਫ ਕਰਦਾ ਹੈ ਤੇ ਤੁਹਾਡੇ ਕਰਮਾਂ ਦੀ ਅਜਿਹੀ ਸਜ਼ਾ ਦਿੰਦਾ ਹੈ ਕਿ ਜਿਸ ਨੂੰ ਤੁਸੀਂ ਕਦੇ ਭੁੱਲ ਨਹੀਂ ਸਕਦੇ।
ਕੀ ਤੁਸੀਂ ਆਪਣੇ ਆਲੇ ਦੁਆਲੇ ਵਿੱਚ ਅਤੇ ਆਪਣੇ ਪਰਿਵਾਰ ਵਿੱਚ ਅਜਿਹੀਆਂ ਕੋਈ ਕਿੱਸੇ ਕਹਾਣੀਆਂ ਸੁਣੇ ਹਨ? ਜੇਕਰ ਸੁਣੇ ਹਨ ਤਾਂ ਪਲੀਜ਼ ਆਪਣੀ ਰਾਏ ਸਾਡੇ ਨਾਲ ਕਮੈਂਟ ਬਾਕਸ ਵਿੱਚ ਸ਼ੇਅਰ ਕਰੋ। ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਵਧੀਆ ਲੱਗੀ ਤਾਂ ਅੱਗੇ ਵੀ ਲਾਈਕ ਸ਼ੇਅਰ ਕਰਿਓ ਅਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਨਵੀਂ ਅਤੇ ਦਿਲਚਸਪ ਕਹਾਣੀ ਦੇ ਨਾਲ। ਉਦੋਂ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।